ਇਹ ਕਿਹੜਾ ਕੋਈ ਸਿੱਧੀ ਜਾਂਦਾ ਬੈਗ ਜਿਹਾ ਪਾਈ ਮਾਸਟਰ ਜਿਹਾ? ਮੈਨੂੰ ਲੱਗਦਾ ਕੋਈ ਅੰਗਰੇਜ਼ੀ ਲਟੇਰਾ ਇਹ। ਹਾਂ, ਕੋਈ ਡਾਕਟਰ ਡਾਕਟਰ ਬਣ ਕੇ ਭੇਤ ਲੈਂਦਾ ਫਿਰਦਾ ਡੰਗਰਾਂ 'ਚ। ਹਾਂ, ਜਾਣ ਦੇ, ਜਾਣ ਦੇ, ਜਾਣ ਦੇ ਕੋਈ।
ਓਏ, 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 ਓਏ। ਓਏ, ਇਹ ਕੀ ਕਰੀ ਜਾਂਦਾ ਤੂੰ? ਆ ਛੱਡ ਮੈਨੂੰ।
ਹੋਰ ਕੌਣ ਹੈ? ਬੰਦਾ ਨਹੀਂ ਦੀਂਹਦਾ ਤੈਨੂੰ, ਤਬੰਦਾ ਨਹੀਂ ਦੀਂਹਦਾ, ਜਾਨਾ ਤੂੰ ਡੰਗਰਾਂ 'ਚ ਵੜਦਾ।
ਉਹ ਮੈਂ ਬੋਲ ਮਾਰਿਆ ਸੀ ਭਾਈ ਉੱਥੋਂ।
ਬੋਲ ਮਾਰਨ ਨੂੰ ਮੈਂ ਕੋਈ ਸੇਠ ਨਹੀਂ ਹੈਗਾ ਵੀ ਚੁਕੰਨਾ ਰਹਾਂ। ਆ ਡੰਗਰਾਂ ਨੇ ਮੇਰੀ ਮੱਤ ਮਾਰ ਰੱਖੀ ਆ, ਇਹਨਾਂ ਦਾ ਕੰਨਾਂ 'ਚ ਗੋਹਾ ਫਸਿਆ ਪਿਆ, ਤੇਰੀ ਆ ਮੂੰਹ 'ਚ ਬੋਲਣ ਵਾਲਾ ਬੋਲ ਨਹੀਂ ਸਾਨੂੰ ਸੁਣਦਾ ਹੈਗਾ। ਤੂੰ ਪਸ਼ੂ ਖਰੀਦਣ ਵਾਲਾ ਹੈ, ਵੇਚਣ ਵਾਲਾ ਹੈ, ਕੌਣ ਹੈ, ਕੀ ਕਾਹਦੇ ਵਾਸਤੇ ਆਇਆ ਇੱਥੇ? ਇੱਧਰ ਆ।
ਉਹ ਮੈਂ ਦੋਨਾਂ ਚੋਂ ਕੋਈ ਨਹੀਂ ਹੈਗਾ। ਨਾ ਵੇਚਣ ਵਾਲਾ, ਨਾ ਮੈਂ ਖਰੀਦਣ ਵਾਲਾ।
ਅੱਛਾ।
ਮੇਰੀ ਕਹਾਣੀ ਤਾਂ ਇੱਕ ਵੱਖਰੀ ਹੈ।
ਅੱਛਾ, ਤੂੰ ਕਹਾਣੀ ਵਾਲਾ ਹੈ।
ਹਾਂ।
ਤੇ ਕਹਾਣੀਆਂ ਫਿਰ ਸਕੂਲਾਂ 'ਚ ਸੁਣਾ, ਲਾਇਬ੍ਰੇਰੀ 'ਚ ਸੁਣਾ। ਇੱਥੇ ਆ ਅਮਰੀਕਣਾਂ ਗਾਵਾਂ ਤੇ ਮੱਝਾਂ ਕਹਾਣੀਆਂ ਨਹੀਂ ਸੁਣਦੀਆਂ। ਇਹ ਕੱਖ ਖਾਂਦੀਆਂ ਨੇ, ਪਾਣੀ ਮੰਗਦੀਆਂ ਨੇ, ਆ ਐ ਖਰਖਰਾ ਮੰਗ।
ਉਹ ਖੜ, ਆ ਕੀ ਕਰੀ ਜਾਂਦਾ ਤੂੰ?
ਚਲੋ।
ਉਹ ਭਰਾਵਾ, ਮੇਰੀ ਕਹਾਣੀ ਇਹ ਹੈ, ਮੈਂ ਜਾਣਾ ਹੈ ਬਾਹਰ।
ਬਾਹਰ ਜਾਣਾ ਹੈ?
ਹਾਂ।
ਆਓ।
ਉਹ ਇੱਧਰ ਨਹੀਂ।
ਹੋਰ?
ਮੈਂ ਐਂ ਕਰਕੇ ਐਂ ਜਾਣਾ ਹੈ ਬਾਹਰ।
ਐਂ ਜਾਣਾ ਬਾਹਰ?
ਹਾਂ, ਹਾਂ।
ਆਓ ਫਿਰ ਇੱਥੋਂ ਦੀ ਚਲੋ।
ਓਏ ਇੱਥੋਂ ਦੀ ਕਿੱਥੋਂ ਦੀ ਮੈਂ?
ਹੋਰ?
ਉਹ ਭਰਾਵਾ, ਮੈਂ ਉਹ ਇਹ ਬਾਹਰ ਨਹੀਂ ਵਿੱਚ ਦੀ।
ਹਾਂ।
ਮੈਂ ਐਂ ਕਰਕੇ ਉਹ ਬਾਹਰ ਜਾਣਾ ਹੈ।
ਐਂ ਕਰਕੇ ਉਹ ਬਾਹਰ ਜਾਣਾ ਹੈ?
ਹਾਂ।
ਇੱਥੇ ਪੈਰ ਰੱਖੋ, ਫਿਰ ਉੱਤੇ ਰੱਖੋ, ਫਿਰ ਤਾਹਾਂ ਰੱਖੋ, ਚਲੋ।
ਓਏ ਇਹ ਨਹੀਂ ਓਏ, ਤੂੰ ਸਮਝਦਾ ਕਿਉਂ ਨਹੀਂ? ਮੈਂ ਫਲਾਈਟ ਚੜ੍ਹਨਾ ਹੈ।
ਲਾਈਟ ਚੜ੍ਹਨਾ ਹੈ? ਇੱਥੇ ਟਰਾਂਸਫਾਰਮ ਹੈਗਾ ਵੱਡਾ, ਆਜੋ।
ਓਏ ਉਰਾਂ ਖੜ ਤੂੰ, ਮੈਂ ਚੜ੍ਹਨਾ ਹੈ ਫਲਾਈਟ।
ਉਹ ਆਹੋ, ਫਿਰ ਤੈਂ ਲਾਈਟ ਤੇ ਚੜ੍ਹਨਾ ਹੈ, ਸਾਡੇ ਟਰਾਂਸਫਾਰਮ ਹੈਗਾ, ਚੜ੍ਹ ਜਾ।
ਓਏ ਲਾਈਟ ਨਹੀਂ ਓਏ ਗੁਰੂ, ਜਿਹੜੀ ਉਹ ਫਲਾਈਟ ਹੁੰਦੀ ਐ। ਫਲਾਈਟ ਮਤਲਬ ਜਹਾਜ਼।
ਤੂੰ ਜਹਾਜ਼ ਚੜ੍ਹਨਾ ਹੈ?
ਹਾਂ।
ਇੱਥੇ ਫਿਰ ਜੰਪ ਵਾਲੇ ਬੂਟ ਮਿਲਦੇ ਨੇ, ਜਾਂ ਤੂੰ ਕਿਸੇ ਅਮਰੀਕਨ ਦੀ ਢੂਹੀ ਤੇ ਚੜ੍ਹ ਕੇ ਜੰਪ ਮਾਰ ਕੇ ਜਹਾਜ਼ ਚੜ੍ਹਨਾ ਹੈ? ਇੱਥੇ ਵੀਜ਼ੇ ਲੱਗਦੇ ਨੇ, ਇਮੀਗ੍ਰੇਸ਼ਨ ਵਾਲਿਆਂ ਦਾ ਦਫ਼ਤਰ ਹੈ ਵੀਰੇ। ਕਿਸੇ ਬੱਸ ਜਹਾਜ਼ ਅੱਡੇ ਤੋਂ ਜਾ ਕੇ ਚੜ੍ਹ, ਚੱਲ।
ਓਏ ਮੈਂ ਮੈਂ ਟਿਕਟਾਂ ਲੈ ਰੱਖੀਆਂ ਨੇ, ਸਾਰਾ ਕੁਝ।
ਚੱਲ, ਮੈਂ ਸੰਨੀ ਰਲਾਉਣੀ ਹੈ, ਚੱਲ।
ਮੇਰੀ ਕਹਾਣੀ ਤਾਂ ਸੁਣ ਲੈ ਤੂੰ ਪਹਿਲਾਂ ਪੂਰੀ।
ਉਹ ਫਿਰ ਟਿਕਟਾਂ ਲੈ ਰੱਖੀਆਂ ਨੇ ਭਾਈ, ਟਿਕਟਾਂ ਏਅਰਪੋਰਟ ਤੇ ਜਾ ਕੇ ਉੱਥੇ ਹਵਾਈ ਅੱਡੇ 'ਚ ਉਹਨਾਂ ਨੂੰ ਦਿਖਾ, ਉਹ ਪਾਸ ਕਰ ਦੇਣਗੇ, ਤੂੰ ਜਹਾਜ਼ 'ਚ ਚੜ੍ਹ ਜਾ। ਇੱਥੇ ਮੇਰਾ ਦਿਮਾਗ ਖਾਣ ਦੀ ਕੀ ਲੋੜ ਹੈ?
ਓਏ ਮੇਰੀ ਕਹਾਣੀ ਸੁਣ ਨਾ ਪੂਰੀ, ਫੇਰ ਤੈਨੂੰ ਪਤਾ ਲੱਗੂ।
ਕੀ?
ਅਸਲ 'ਚ ਮੇਰਾ ਸਾਰਾ ਪਰਿਵਾਰ ਬਾਹਰੇ ਹੈ।
ਤੇ ਫਿਰ ਹੋਵੇ, ਮੈਂ ਉਹਨਾਂ ਨੂੰ ਪੰਜੀਰੀ ਰਲਾ ਕੇ ਦੇਣੀ ਹੈ? ਇੱਥੋਂ ਮੈਂ ਉਹਨਾਂ ਨੂੰ ਦੁੱਧ ਦੀਆਂ ਬੋਤਲਾਂ ਕੋਰੀਅਰ ਕਰਨੀਆਂ ਨੇ, ਹੋਵੇ।
ਉਹ ਮੈਂ ਵੀ ਜਾ ਰਿਹਾ ਬਾਹਰੇ ਹੁਣ।
ਚੱਲ ਫਿਰ ਜਾ ਯਾਰ।
ਫਿਰ ਸੁਣ ਤਾਂ ਲੈ, ਤੂੰ ਇੰਨਾ ਰੁੱਖਾ ਕਿਉਂ ਬੋਲਦਾ ਯਾਰ?
ਲੈ ਚੱਲ ਸੁਣਾ, ਤੂੰ ਸੁਣਾ। ਤੇਰੀ ਕਹਾਣੀ 10 ਮਿੰਟਾਂ ਦੇ ਵਿੱਚ ਪੂਰੀ ਹੋ ਕੇ ਗੇਟ ਤੋਂ ਬਾਹਰ ਹੋਣਾ ਚਾਹੀਦਾ ਤੂੰ। ਤੇ ਤੇਰੀ ਕਹਾਣੀ ਮੈਨੂੰ ਬਾਹਲੀ ਲੰਬੀ ਦੀ ਲੋੜ ਨਹੀਂ, ਮੈਂ ਸੰਨੀ ਲਾਉਣੀ ਹੈ, ਉਹ ਉਹਦੇ ਚੀਚੜੀ ਵਾਲੀ ਦਵਾਈ ਲਾਉਣੀ ਹੈ। ਆ ਮੇਰਾ ਕੰਮ ਬਹੁਤ ਪਿਆ ਆ, ਮਾਲਕ ਹੋ ਜਾਂਦਾ ਗਰਮ।
ਨਹੀਂ, ਮਾਲਕ ਨੂੰ ਕੋਈ ਗੱਲ ਨਹੀਂ, ਤੂੰ ਸਮਝਾ ਲਈ ਯਾਰ।
ਨਹੀਂ, ਤੂੰ 10 ਮਿੰਟਾਂ ਦੇ ਵਿੱਚ ਮੈਨੂੰ ਕਹਾਣੀ ਸੁਣਾ ਕੇ ਤੂੰ ਨਿਕਲ।
ਦੇਖ, ਕਹਾਣੀ ਐਵੇਂ ਐ, ਮੇਰੇ ਕੋਲੇ ਨੇ 7-8 ਜਾਨਵਰ।
ਤੇ ਫਿਰ ਉਹ ਵੇਚਣੇ ਨੇ?
ਮੈਂ ਗਹਿਣੇ ਕਰਨੇ ਨੇ।
ਲੋਕ ਜ਼ਮੀਨਾਂ ਗਹਿਣੇ ਕਰਦੇ ਨੇ, ਲੋਕ ਟਰੈਕਟਰ ਗਹਿਣੇ ਕਰਦੇ ਨੇ, ਉਹ ਪਸ਼ੂ ਕਿਹੜੇ ਗਹਿਣੇ ਹੁੰਦੇ ਨੇ ਯਾਰ? ਤੂੰ ਸਾਨੂੰ ਪਸ਼ੂ ਗਹਿਣੇ ਕਰ ਜੇ ਕਿ ਉਹਦੀ ਮੌਤ ਹੋ ਜੇ, ਮੈਂ ਤੈਨੂੰ ਕਿਹੜਾ ਪਸ਼ੂ ਦੇਊਂਗਾ ਯਾਰ?
ਨਹੀਂ, ਉਹਨਾਂ ਦੇ ਬੀਮੇ ਕਰਾਏ ਹੋਏ ਨੇ।
ਓ ਵੀਰੋ ਵੀਰ, ਬੀਮੇ ਸਾਡੇ ਨਹੀਂ ਕਿਸੇ ਨੇ ਕਰਾਏ, ਤੂੰ ਪਸ਼ੂਆਂ ਦੇ ਕਰਾਈ ਫਿਰਦਾ ਯਾਰ, ਕਿਉਂ ਦਿਮਾਗ ਖਾਂਦਾ?
ਉਹ ਜਿਹੜੇ ਮੇਰੇ ਜਾਨਵਰ ਨੇ ਨਾ, ਉਹਨਾਂ ਦੇ ਮੈਂ ਸ਼ੁਰੂ 'ਚ ਹੀ ਬੀਮੇ ਕਰਾਏ।
ਤੂੰ ਅਸਲੀ ਗੱਲ ਦੱਸ।
ਜੇ ਕੁਝ ਹੋ ਵੀ ਗਿਆ ਨਾ, ਉਹ ਤੇਰੇ ਤੇ ਕੋਈ ਬਿਪਤਾ ਨਹੀਂ ਆਉਂਦੀ। ਤੈਨੂੰ ਤਾਂ ਮੈਂ ਅਲੱਗ ਤੋਂ 2 ਲੱਖ ਰੁਪਈਆ ਸਮਾਈ ਦਾ ਦੇਊਂਗਾ।
ਤੂੰ ਪਹਿਲੀ ਵਾਰ ਬੰਦਾ ਕੰਮ ਦਾ ਆਇਆ ਯਾਰ। ਐਦੂੰ ਪਹਿਲਾਂ ਤਾਂ ਲੋਕ ਮਾਲਕਾਂ ਦੇ ਕੰਮ ਦੇ ਆਉਂਦੇ ਤੇ।
ਹਾਂ।
ਤੂੰ ਆਇਆ ਮੇਰੇ ਕੰਮ ਦਾ। ਗੱਲ ਸੁਣ।
ਹਾਂ।
ਆ ਜਿਹੜਾ ਉਹ ਮਾਲਕ ਗਿਆ ਨਾ, ਇਹਨੂੰ ਨਹੀਂ ਕੋਈ ਗੱਲ ਦਾ ਪਤਾ ਲੱਗਣਾ ਚਾਹੀਦਾ।
ਹਾਂ।
ਤੂੰ 2 ਲੱਖ ਰੁਪਈਆ ਅਲੱਗ ਤੋਂ ਮੈਨੂੰ ਦੇ ਦੀਂ।
ਅੱਛਾ।
ਮੈਂ ਵਿੱਚੇ ਇੱਥੇ ਬੰਨ੍ਹ ਕੇ ਤੇਰੇ ਪਸ਼ੂਆਂ ਦੀ ਸਮਾਈ ਕਰੀ ਜਾਵਾਂਗਾ। ਤੇ ਫਿਰ ਉਹਨਾਂ ਦਾ ਜਿਹੜਾ ਉਹਨਾਂ ਤੋਂ ਦੁੱਧ ਵਗੈਰਾ, ਉਹਨਾਂ ਦੀ ਕੋਈ ਆਮਦਨੀ ਹੋਵੇਗੀ।
ਹਾਂ।
ਉਹ ਫਿਰ ਤੁਸੀਂ ਲੈ ਕੇ ਜਾਓਗੇ, ਕੌਣ ਲੈ ਕੇ?
ਨਹੀਂ, ਉਹ ਤੇਰੀ ਹੈ ਸਾਰਾ ਕੁਛ ਉਰੇ।
ਉਹ ਵੀ ਮੇਰੀ?
ਹਾਂ।
ਵੀ ਉਹ ਵੀ ਮੇਰੀ?
ਹਾਂ।
ਹੁਣ ਤੈਨੂੰ ਜਮੀ ਨਾ ਦੱਸੀਂ।
ਉਹਨੂੰ?
ਹਾਂ। ਇਹਨਾਂ ਦੀ ਜਿਹੜੀ ਖਲ ਹੋਇਆ ਕਰੂਗੀ, ਉਹ ਚੋਂ ਵਿੱਚੋਂ ਮੈਂ ਬਾਟੇ ਭਰ ਭਰ ਕੇ ਤੇਰੇ ਵਾਲੀਆਂ ਨੂੰ ਵੱਧ ਪਾਇਆ ਕਰੂੰ ਸਮਾਂ।
ਹਾਂ। ਮੈਂ ਹੋਰ ਮਹਿਕਮਿਆਂ 'ਚ ਤਾਂ ਸਾਰਿਆਂ 'ਚ ਦੇਖਿਆ ਤੀ ਇਹ ਕੰਮ।
ਕੁੰਡੀ।
ਪਰ ਆਹ ਮਹਿਕਮਾ ਮੈਂ ਪਹਿਲੀ ਵਾਰੀ ਦੇਖਿਆ ਹੈ ਜਿੱਥੇ ਤੂੰ ਵੀ ਮਾਲਕ ਨੂੰ ਕੁੰਡੀ ਲਾਉਂਦਾ ਫਿਰਦਾ ਹੈ।
ਦੁੱਧ ਚੋਂ ਵੀ ਲੱਗਦੀ ਹੈ।
ਹੈਂ?
ਚੀਚੜੀਆਂ ਵਾਲੀ ਦਵਾਈ ਵਿੱਚੋਂ ਮੈਂ ਵੇਚਦਾ ਨਾ।
ਅੱਛਾ।
ਜਿਹੜਾ ਕੈਲਸ਼ੀਅਮ ਇਹਨਾਂ ਨੂੰ ਪਿਆਉਣ ਵਾਸਤੇ ਆਉਂਦਾ ਹੈ, ਉਹ ਇਹਨਾਂ ਨੂੰ ਪਤਲਾ ਕਰਕੇ ਪਿਆ ਦੇਣਾ, ਅੱਧਾ ਵਿੱਚੋਂ ਗੁਆਂਢੀਆਂ ਨੂੰ ਵੇਚ ਦੇਣਾ।
ਹਾਂ।
ਇਹ ਤਾਂ ਸਾਰੇ ਆਪਣੇ ਪੰਜਾਬ 'ਚ ਵਾਇਰਸ ਫੈਲ ਗਿਆ, ਇਹ ਤੋਂ ਬਿਨਾਂ ਤਾਂ ਰੋਟੀ ਹਾਜ਼ਮ ਆਉਂਦੀ ਨਹੀਂ। ਉੱਪਰਲੀ ਕਮਾਈ ਬਿਨਾਂ ਕਿਸੇ ਦਾ ਘਰ ਨਹੀਂ ਹੁਣ ਚੱਲਦਾ ਸਾਹਿਬ ਜੀ।
ਅੱਛਾ।
ਹਾਂ, ਹਾਂ।
ਠੀਕ ਹੈ।
ਆ ਇੱਥੇ ਬੈਠ। ਫਰਿੱਜ ਦੇ ਵਿੱਚ ਨਾਲੇ ਤਾਂ ਲਾਇਆ 2 ਲੀਟਰ ਵਾਲੀ ਠੰਡੇ ਦੀ ਬੋਤਲ।
ਅੱਛਾ।
ਠੰਡੀ ਹੋ ਜੂਗੀ 10 ਮਿੰਟਾਂ 'ਚ।
ਠੀਕ ਹੈ।
ਨਾਲੇ ਮੈਂ, ਗੋਹਾ ਤਾਂ ਨਹੀਂ ਲੱਗ ਰਿਹਾ ਤੁਹਾਡੀ ਸ਼ਰਟ ਤੇ?
ਦੇਖ ਲਓ ਕਿਤੇ।
ਥੋੜੀ ਸਾਈਡ ਤੋਂ, ਹਾਂ, ਮੈਂ ਮਾੜਾ ਜਿਹਾ ਇੱਧਰ ਹੋ ਗਿਆ। ਹਾਂ। ਤੇ ਨਾਲੇ ਮੈਂ ਧਰਿਆ ਆ ਦੁੱਧ 'ਚ ਪੱਤੀ ਪਾ ਕੇ ਉਬਲਣੀ।
ਚੱਲ ਮੈਂ
ਖੱਟੇ ਮਿੱਠੇ ਨਮਕੀਨ ਨਾਲ ਪਿਆਊਂ ਤੁਹਾਨੂੰ, ਦੇਖਿਓ ਤਾਂ। ਮਾਲਕਾਂ ਮੂਲਕਾਂ ਲਵੇ ਗੱਲ ਨਾ ਕਰਿਓ।
ਠੀਕ ਹੈ।
ਮੈਂ ਤੁਹਾਡੇ ਜਾਨਵਰ ਜਿੰਨੇ ਸਾਲ ਕਹੋਗੇ ਓਨੇ ਸਾਲ ਪਾਲੂੰਗਾ। ਕੱਚੀ ਕੱਚੀ ਚਰੀ ਮੈਂ ਉਹਨਾਂ ਨੂੰ ਪਾਇਆ ਕਰੂੰਗਾ।
ਇੱਕ ਹੋਰ ਵੀ ਹੈ, ਤੂੰ ਮੈਨੂੰ ਆਪਦਾ ਖਾਤਾ ਦੇ ਦੀਂ।
ਮੇਰੇ ਬੈਂਕ ਦਾ?
ਹਾਂ, ਮੈਂ ਉੱਥੋਂ ਡਾਲਰ ਆਪੇ ਪਾ ਦਿਆ ਕਰੂੰਗਾ।
ਮੈਨੂੰ ਗੂਗਲ ਪੇ ਕਰ ਦਿਆ ਕਰੀ ਉੱਥੋਂ।
ਬਾਅਦ ਉਹਨੂੰ ਡਾਲਰ ਪਾ ਦਿਆ ਕਰੂੰਗਾ।
ਹਾਂ, ਮੈਨੂੰ ਗੂਗਲ ਪੇ ਕਰ ਦਿਆ ਕਰੀ, ਕਿਸੇ ਨੂੰ ਨਾਲੇ ਪਤਾ ਨਹੀਂ ਲੱਗ।
ਹਾਂ ਹਾਂ, ਤੈਨੂੰ ਡਾਲਰਾਂ ਨਾਲ ਐਂ ਰਜਾ ਦਾਂਗੇ।
ਹਾਂ। ਹਾਂ।
ਦੇਖ, ਘਰੇ ਮੈਂ ਬੜੇ ਸ਼ੌਂਕ ਨਾਲ ਰੱਖੇ ਹੋਏ ਨੇ।
ਜਾਨਵਰ?
ਹਾਂ।
ਇੱਥੇ ਵੀ ਸ਼ੌਂਕ ਨਾਲ ਰੱਖੂ ਮੈਂ।
ਨਾ ਤਾਂ ਉਹਨਾਂ ਦੇ ਕੋਈ ਚੀਚੜੀ ਲੱਗਣੀ ਚਾਹੀਦੀ।
ਮਹਾ ਚੀਚੜੀਆਂ ਵਾਲੀ ਦਵਾਈ ਸਾਡੇ ਕੋਲ ਇਹੀ ਜੀ ਪਈ ਹੈ।
ਹਾਂ।
ਜਦੋਂ ਚੱਕ ਕੇ ਪੂੰਛ ਦਵਾਈ ਮਾਰਤੀ, ਚੀਚੜੀ ਗਵਾਂਢੀ ਦੇ ਵੀ ਨਹੀਂ ਖੜਦੀ, ਉਹਨਾਂ ਦੇ ਕਿੱਥੋਂ ਖੜ ਜੂ?
ਹਾਂ, ਬਸ ਠੀਕ ਹੈ। ਤੇ ਦੂਸਰਾ ਨੰਬਰ, ਲਿੱਸੇ ਨਹੀਂ ਹੋਣੇ ਚਾਹੀਦੇ ਉਹ।
ਮਹਾ ਜਮਾਂ ਨਹੀਂ ਲਿੱਸੇ ਹੋਣ ਦਿੰਦੇ ਜੀ ਸੋਨੂੰ। ਜੇ ਉਹ ਅੱਜ ਇੰਨੀ ਚਰਬੀ ਹੈ, ਜਦੋਂ ਦੁਬਾਰੇ ਆਉਂਗੇ ਇੰਨੀ ਨਹੀਂ ਚਰਬੀ ਮਿਲੂਗੀ ਉਹਨਾਂ ਤੇ।
ਬਸ ਠੀਕ ਹੈ।
ਪਸ਼ੂ ਝੋਟਿਆਂ ਵਰਗੇ ਹੋਏ ਲਈ ਹੋ ਤੁਸੀਂ।
ਬਸ ਝੋਟਿਆਂ ਵਰਗੇ ਤਾਂ ਹੋਏ ਜਾਣਗੇ, ਜਿਵੇਂ ਤੇਰੇ ਕੋਲ ਆ ਡੰਗਰ ਨੇ ਨਾ ਇੰਨੇ, ਮੇਰੇ ਦਾ ਪਸ਼ੂ ਆਪੇ ਆਪੇ ਤਕੜੇ ਹੋ ਜਾਣਗੇ।
ਹਾਂ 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 ਹਾਂ। ਨਹੀਂ, ਤਕੜੇ ਐ ਨਹੀਂ ਹੁੰਦੇ, ਮੈਂ ਕਰੂੰਗਾ।
ਹਾਂ ਹਾਂ, ਮੈਂ ਤਾਂ ਇਹੀ ਕਹਿ ਰਿਹਾ ਨਾ ਤੈਨੂੰ ਹੁਣ ਅਸਲ 'ਚ।
ਇਹਨਾਂ ਦੀ ਜਿਹੜੀ ਖਲ ਇਹਨਾਂ ਨੂੰ ਪਾਉਣੀ ਹੈ, ਉਹ ਚੋਂ ਅੱਧੀ ਖਲ ਤੇਰੇ ਵਾਲਿਆਂ ਨੂੰ, ਤੇਰੇ ਵਾਲਿਆਂ ਨੂੰ ਮੱਕੀ ਬੋਚ ਕੇ ਅੱਡ ਕੱਢ ਕੇ।
ਹਾਂ, ਅੱਛਾ, ਐਂ ਕਰੀ ਫਿਰ, ਤੂੰ 50,000 ਰੁਪਇਆ ਮੈਥੋਂ ਅਲੱਗ ਲੈ ਲਈ।
ਬੜੇਵਿਆਂ ਦੀ ਖਲ ਹੈ ਅੰਦਰ ਸਾਡੇ ਉੱਥੇ, ਉਹਨਾਂ ਨੂੰ ਮੈਂ ਬਾਲ ਕੇ ਬੜੇਵਿਆਂ ਦੀ ਖਲ ਅੱਡ ਪਾ ਦਿਆ ਕਰੂੰਗਾ।
ਅੱਛਾ,
ਇਹ ਤਾਂ ਐਂ ਡੱਕਰਿਆਂ ਡੁੱਕਰਿਆਂ ਦੀ ਦੇ ਦੇਣਗੇ ਦੁੱਧ।
ਬਸ ਕੋਈ ਗੱਲ ਨਹੀਂ।
ਹਾਂ, ਤੁਹਾਡੇ ਕੋਲ ਜਾਨਵਰ ਕਿਹੜੇ ਕਿਹੜੇ ਨੇ? ਪਹਿਲਾ ਜਾਨਵਰ ਕਿਹੜਾ ਹੈ?
ਪਹਿਲਾ ਜਾਨਵਰ ਹੈ ਮੇਰੇ ਕੋਲੇ ਬੱਕਰੀ।
ਬੱਕਰੀ?
ਹਾਂ, ਬੜੇ ਸ਼ੌਂਕ ਨਾਲ ਪਾਲੀ ਹੋਈ ਹੈ।
ਇਹਦਾ ਆਨੰਦ ਆ ਗਿਆ।
ਹਾਂ
ਬੱਕਰੀ ਨੇ ਥੋੜੇ ਜਿਹੇ ਡੇਕ ਦੇ ਪੱਤੇ ਖਾਣੇ ਨੇ ਤੇ ਥੋੜਾ ਜਿਹਾ ਖੱਬਲ ਪਾ ਦਿਆ ਕਰਨਾ ਹੈ ਤੇ ਮੁੱਠੀ ਕੋ ਨੂੰ ਮੱਕੀ ਦੀ ਪਾ ਦਿਆ ਕਰਨੀ ਹੈ।
ਹਾਂ ਹਾਂ, ਹਾਂ,
ਕਦੇ ਆਹ ਖੁਰਲੀ ਤੇ ਚੜ ਗਈ, ਕਦੇ ਉੱਥੇ ਚੜ ਗਈ, ਰੌਣਕਾਂ ਲਾਈ ਰੱਖਿਆ ਕਰੂ ਬੱਕਰੀ ਨਾਲ। ਮੇਰਾ ਦਿਲ ਲੱਗਿਆ ਰਿਹਾ ਕਰੂਗਾ ਬੱਕਰੀ ਨਾਲ, ਮੈਂ ਗੀਤ ਗਾਈ ਜਾਇਆ ਕਰਾਂਗਾ, ਖੜੇ ਜੇਠ ਨੇ ਬੱਕਰੀ ਚੋਲੀ।
ਹਾਂ, ਹੂੰ। ਤੇ ਹਾਂ, ਅਗਲਾ ਜਾਨਵਰ ਉਹ ਹੈ ਕੱਟਾ।
ਤੇ ਅਗਲਾ ਜਾਨਵਰ ਕਿਹੜਾ? ਹਾਂ, ਕੱਟਾ?
ਹਾਂ, ਨੀਲੀ ਰਾਵੀ ਦਾ।
ਇੱਥੋਂ 2 ਸਾਲਾਂ ਨੂੰ ਤੁਸੀਂ ਸਾਨ ਬਣ ਕੇ ਨਿਕਲੂਗਾ ਤੁਹਾਡਾ ਝੋਟਾ, ਤੁਹਾਡੇ ਸਿਆਣ ਚ ਨਹੀਂ ਆਣਾ।
ਵਾਹ, ਅੱਛਾ,
ਇਨਾਮ ਲੱਗਿਆ ਕਰਨਗੇ ਜਿਹੜੇ ਝੋਟੇ ਨੂੰ ਮੈਂ ਪਾਲਤਾ।
ਵਾਹ ਜੀ ਵਾਹ ਜੀ ਵਾਹ,
ਸੰਨੀਆਂ ਕਰਿਆ ਕਰੂੰਗਾ, ਖਰਖਰਾ ਕਰਿਆ ਕਰੂੰਗਾ, ਚੀਚੜੀਆਂ ਤੋੜੂੰਗਾ, ਝੋਟੇ ਦੇ ਖੁਰਕ ਕਰਿਆ ਕਰੂੰਗਾ ਤੁਹਾਡੇ ਦੇ।
ਠੀਕ ਹੈ ਠੀਕ ਹੈ।
ਹਾਂਜੀ ਹਾਂ। ਤੇ ਹੁਣ ਫਿਰ ਅਗਲਾ ਜਾਨਵਰ ਦੱਸੋ ਵੀ ਕਿਹੜਾ
ਜਿਹੜਾ ਤੀਜੇ ਨੰਬਰ ਤੇ ਆਉਂਦਾ ਹੈ ਉਹ ਹੈ ਮਗਰਮੱਛ।
ਹੈ? ਮਗਰਮੱਛ ਵੀ ਉਹ ਵੀ ਮੈਂ ਇੱਥੇ ਹੀ ਰੱਖਣਾ?
ਹਾਂ, ਉਹ ਯਾਰ ਹੁਣ ਰੱਖਣਾ ਹੀ ਪਊਗਾ ਜਦੋਂ ਮੈਂ ਤੈਨੂੰ ਸਮਾ ਕੇ ਜਾ ਰਿਹਾ, ਸਾਰੇ ਬੀਮੇ ਕਰਾਏ ਹੋਏ ਨੇ ਉਹਨਾਂ ਦੇ।
ਉਹ ਮੇਰਾ ਵੀਰ, ਤੂੰ ਮੈਨੂੰ ਕੁੱਤੀ ਨਹੀਂ ਸਮਾ ਕੇ ਜਾ ਰਿਹਾ ਕੂਤਰਿਆਂ ਵਾਲੀ ਵੀ ਮੈਂ ਲੱਸੀ ਦੀ ਘੁੱਟ ਪਾ ਦੇਣੀ ਐ, ਚੋ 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 ਕਰਕੇ ਉਹਨੂੰ ਉੱਥੇ ਰਜਾ ਕੇ ਬੰਨ ਦੇਣਾ।
ਨਹੀਂ,
ਤੂੰ ਮੈਨੂੰ ਮਗਰਮੱਛ ਦੀ ਗੱਲ ਕਰ ਰਿਹਾ, ਦੁਬਾਰੇ ਸੋਚ ਲੈ, ਉਰਾਂ ਗੱਲ ਕਰ ਦੁਬਾਰੇ। ਇਹ ਹੁਣ ਦੱਸ, ਕਈ ਵਾਰ ਦਿਮਾਗ ਤੇ ਜਰ ਹੁੰਦੀ ਹੈ, ਦੁਬਾਰੇ ਦੱਸ।
ਕੀ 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 ਅਗਲਾ ਜਾਨਵਰ?
ਮਗਰਮੱਛ ਇਹ।
ਪੱਕਾ ਹੀ ਮਗਰਮੱਛ ਹੈ?
ਪੱਕਾ ਹੀ ਹੈ, ਬੜਾ ਸ਼ੌਂਕ ਨਾਲ ਪਾਲਿਆ ਮੈਂ।
ਤੇ ਮੈਂ ਮਗਰਮੱਛ ਨੂੰ ਖਾਣਾ ਦਾਣਾ ਪਾਉਣ ਜਾਵਾਂ, ਉਹ ਮੇਰੀ ਫੜ ਕੇ ਬਾਂਹ ਵਿੱਚੇ ਮੈਨੂੰ ਲੰਘਾ ਦੇ ਕੋਹਲੂ ਵਾਲੇ ਰਾਹ।
ਵਧੀਆ। ਉਹ ਦੇਖ ਤੇਰੇ ਕੋਲ
ਤੇ ਆਉਣ ਵਾਲੇ 2 ਸਾਲਾਂ ਨੂੰ ਨਾ ਤੇਰੇ ਗੂਗਲ ਪੇ ਵਾਲੇ ਡਾਲਰ ਦਿਖਣ ਤੇ ਨਾ ਮੈਂ ਦਿਖਾਂ, ਨਾ ਮਗਰਮੱਛ ਦਿਖੇ।
ਆਪ ਤੇਰੇ ਕੋਲ ਮਾਲ ਵਧੀਆ ਹੈ, ਕੋਈ ਗੱਲ ਨਹੀਂ।
ਅੱਛਾ, ਵੀ ਆਹ ਮਾਲ ਹੈ ਜਿਹੜਾ, ਇਹ ਮਗਰਮੱਛ ਨੂੰ ਖਾਣ ਨੂੰ ਪਾਉਣਾ ਹੈ?
ਉਹ ਆਪੇ ਲੈ ਜਾ ਕਰੂਗਾ, ਕੋਈ ਚੱਕਰ ਨਹੀਂ ਹੈਗਾ। ਬਾਕੀ ਟੋਬੇ 'ਚ ਲੈ ਕੇ ਜਾਇਆ ਕਰੇਗਾ, ਉੱਥੇ ਬਹੁਤ ਕੁਝ ਹੈ। ਹੁਣ ਜਿਹੜਾ ਉਦੂੰ ਅਗਲਾ, ਪੂਰਾ ਸੁਣ, ਉਦੂੰ ਅਗਲਾ ਜਾਨਵਰ ਉਹ ਹੈਗਾ ਹੈ ਆਪਣੇ ਕੋਲੇ ਗੈਂਡਾ।
ਉਹ ਐਡਾ ਸਿੰਗ ਹੁੰਦਾ ਉਹਦੇ ਇੱਥੇ?
ਹਾਂ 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 ਹਾਂ, ਉਹੀ।
ਉਹ ਵੀ।
ਉਹ ਤਾਂ ਇਹਦੇ ਇੱਕ ਸੰਗਲ ਫੜ ਕੇ ਲੈ ਕੇ ਜਾਣਾ ਹੈ, ਜਿੱਥੇ ਤੂੰ ਟੋਬੇ 'ਚ ਲੈ ਕੇ ਜਾਵੇਂਗਾ। ਉਦੋਂ ਬਾਅਦ ਉਹਨੂੰ ਇੱਥੇ ਹੀ ਲਿਆਉਣਾ ਹੈ, ਸਾਂਭ ਸਮਾਈ ਕਰਨੀ ਹੈ।
ਓ ਬਾਈ, ਓ ਮੇਰਾ ਵੀਰ, ਓ ਮੇਰਾ ਬਾਪ, ਤੂੰ ਮੈਨੂੰ ਝੋਟਾ ਨਹੀਂ ਦੇ ਕੇ ਜਾ ਰਿਹਾ ਫੂਲਾ ਵੀ ਜਿਹੜੇ ਦੇ ਮੈਂ ਖਰਖਰਾ ਕਰਕੇ ਇੱਥੇ ਲਿਆ ਕੇ ਡੰਗਰਾਂ 'ਚ ਬੰਨ੍ਹਣਾ।
ਉਹ ਤਾਂ ਦੇਤਾ ਤੈਨੂੰ ਮੈਂ।
ਉਹ ਗੈਂਡਾ ਹੈ, ਉਹ ਮਾਰ ਮਾਰ ਕੇ ਟੱਕਰਾਂ ਸਾਡੀਆਂ ਕੰਧਾਂ ਢਾਹ ਦੂਗਾ, ਪੂੰਛਾਂ ਮਾਰ ਮਾਰ ਸਾਡੇ ਪੱਖੇ ਡੇਗ ਦੂਗਾ, ਐਡਾ ਸਿੰਗ ਮਾਰ ਮਾਰ ਸਾਡੀਆਂ ਮੱਝਾਂ ਦੇ ਢਿੱਡ ਪਾੜ ਦੂਗਾ ਉਹ।
ਦੇਖ, ਉਹ ਤੇਰੀ ਜ਼ਿੰਮੇਵਾਰੀ ਹੈ, ਬੀਮੇ ਫੁੱਲ ਨੇ।
ਆਹੋ, ਮੇਰੀ ਜ਼ਿੰਮੇਵਾਰੀ ਪੱਕੀ। ਮੇਰੀ ਜ਼ਿੰਮੇਵਾਰੀ ਕਾਹਦੀ ਯਾਰ ਜ਼ਿੰਮੇਵਾਰੀ? ਮੈਂ ਕੋਈ ਫੋਰੈਸਟ ਵਿਭਾਗ ਦਾ ਮੁੱਖ ਅਫਸਰ ਲੱਗਿਆ ਹੋਇਆ ਯਾਰ?
ਦੇਖ, ਬੀਮੇ ਉਹਨਾਂ ਦੇ ਫੁੱਲ ਨੇ।
ਉਹਨਾਂ ਦੇ ਤਾਂ ਬੀਮੇ ਨੇ, ਉਹ ਸਾਡਾ ਨਹੀਂ ਕਿਸੇ ਦਾ ਬੀਮਾ। ਸਾਨੂੰ ਨਹੀਂ ਕਿਸੇ ਨੇ ਦੇਣਾ ਪੰਜ ਪੈਸੇ ਜਦ ਉਹਨਾਂ ਨੇ ਮਾਰ ਮੁਕਾਤੇ।
ਦੇਖੋ, ਉਹ ਇੱਕ ਤੈਨੂੰ ਮੈਂ ਹੋਰ ਸਾਹ ਲੈ, ਸਾਹ ਲੈ।
ਮਗਰਮੱਛ ਨੇ ਫੜ ਕੇ ਮੈਂ ਖਾ ਜਾਣਾ, ਗੈਂਡੇ ਨੇ ਮੇਰਾ ਮਾਲ ਘਟਾ ਦੇਣਾ।
ਉਹਨੇ ਕੁਝ ਨਹੀਂ ਕਰਨਾ। ਜੇ ਮਗਰਮੱਛ ਨੂੰ ਲੋੜ ਪਈ ਥੋੜਾ ਜਿਹਾ ਉਹਦੇ ਵਿੱਚ ਤੈਂ ਕੀ ਕਰਨਾ, ਸਿਰ ਫਸਾਣਾ ਹੈ। ਉਹਨੇ ਐਂ ਜੇ ਕਰਨਾ ਹੈ, ਫਿਰ ਛੱਡ ਦੇਣਾ ਹੈ।
ਹਾਂ, ਮੈਂ ਮਗਰਮੱਛ ਦੇ ਮੂੰਹ ਦੇ ਵਿੱਚ ਸਿਰ ਧਰਨਾ ਹੈ, ਹਨਾ?
ਜੇ ਲੋੜ ਪਈ।
ਉਸ ਤੋਂ ਬਾਅਦ ਉਹਨੇ ਮੇਰੀ ਸੀਟੀ ਸਕੈਨ ਕਰਕੇ ਐਕਸਰਾ ਭੇਜ ਦੇਣਾ ਹੈ।
ਦੇਖੋ, ਉਦੂੰ ਬਾਅਦ ਚ ਜੇਕਰ ਗੈਂਡੇ ਨੂੰ ਲੋੜ ਪਈ ਥੋੜੀ ਮੋਟੀ, ਉਹਦਾ ਮੂੰਹ ਹੈ ਪੂਰਾ ਵੱਡਾ, ਐਂ ਟੜਦਾ ਹੁੰਦਾ ਹੈ। ਉਹਦੇ ਵਿੱਚ ਤਰਬੂਜ ਪੈਂਦੇ ਨੇ, ਹੋਰ ਪੈਂਦੇ ਨੇ। ਜੇ ਨਾ ਪਾ ਸਕਿਆ ਤਾਂ ਤੂੰ ਆਪਦੀਆਂ ਲੱਤਾਂ ਪਾ ਲਈਂ ਉਹਦੇ ਵਿੱਚ ਥੋੜੇ ਜਿਹੇ ਟਾਈਮ ਵਾਸਤੇ। ਉਦੂੰ ਬਾਅਦ ਉਹਨੂੰ ਕੁਝ ਨਹੀਂ ਹੁੰਦਾ।
ਤੇ ਉਹ ਜੀਭ ਨਾਲ ਮੇਰੀਆਂ ਲੱਤਾਂ ਦੀ ਮਸਾਜ ਕਰਿਆ ਕਰੂਗਾ, ਹਨਾ?
ਨਹੀਂ ਨਹੀਂ, ਬਸ ਉਹਨੇ ਆਪਦਾ ਜਿਹੜਾ ਸ਼ੌਂਕ ਆ ਉਹ ਪੂਰਾ ਕਰ ਲੈਣਾ ਹੈ ਨਾ।
ਮੈਂ ਸੋਚਿਆ ਪਤਾ ਨਹੀਂ ਕਿੱਡਾ ਕੁ ਤਕੜਾ ਗਾਹਕ ਇੱਥੇ ਆਇਆ, ਮਾਲਕ ਨੂੰ ਕੁੰਡੀ ਲਾ ਕੇ ਆਪਦੇ ਜਵਾਕਾਂ ਦਾ ਢਿੱਡ ਪਾਲਾਂਗੇ। ਤੂੰ ਮੇਰਾ ਢਿੱਡ ਖਵਾਉਣ ਨੂੰ ਫਿਰਦਾ ਯਾਰ।
ਦੇਖ, ਅੱਗੇ ਜਿਹੜਾ ਜਾਨਵਰ ਹੈ ਮੇਰੇ ਕੋਲੇ, ਬਹੁਤ ਵਧੀਆ ਜਾਨਵਰ ਹੈ ਉਹ। ਉਹ ਤੇਰੇ ਮੁਨਾਫੇ ਦਾ ਹੈ ਸਾਰੇ ਪਾਸਿਓਂ। ਇਹ ਕਹਾਣੀ ਦੇ ਵਿੱਚ ਮੇਰਾ ਅਗਲਾ ਜਿਹੜਾ ਐਂਟਰੀ ਹੈ ਉਸ ਜਾਨਵਰ ਦੀ, ਉਹ ਹੈ ਹਾਥੀ।
ਕੀ ਹੋ ਗਿਆ? ਸੁਣਿਆ? ਹਾਥੀ ਬਹੁਤ ਸੋਹਣਾ ਹੈ।
ਆਓ, ਮੈਂ ਪਾਗਲ ਹੋ ਗਿਆ, ਆਓ ਮੈਂ ਪਾਗਲ, ਆਓ ਮੈਂ ਪਾਗਲ ਹੋ ਗਿਆ।
ਖੜਾ ਹੋ ਜਾ।
ਆਓ, ਮੈਂ ਪਾਗਲ ਹੋ ਗਿਆ, ਓਏ ਮੈਂ ਪਾਗਲ ਹੋ ਗਿਆ।
ਪਹਿਲਾਂ ਮੇਰੀਆਂ ਗੱਲਾਂ ਸੁਣ ਲੈ। ਹਾਥੀ ਜਿਹੜਾ ਹੈਗਾ, ਉਹ ਸੁਣ, ਮੇਰੀ ਗੱਲ ਸੁਣ।
ਹਾਂ, ਹਾਂ।
ਜਿਹੜਾ ਇੱਕ ਹੋਰ ਛੇਵਾਂ ਜਾਨਵਰ ਹੈ, ਉਹ ਸੁਣ ਹੁਣ।
ਹਾਂ। ਦੱਸ।
ਉਹ ਹੈ ਜਿਰਾਫ, ਉਹ ਲੰਬੀ ਗਰਦਨ ਵਾਲਾ। ਉਹਨੇ ਇੱਥੇ ਕਿਤੇ ਨਹੀਂ ਕੋਈ ਦਿੱਕਤ ਆਉਂਦੀ ਉਸ ਨੂੰ, ਬਸ ਜਿੱਥੋਂ ਦੀ ਕੋਈ ਚੀਜ਼ ਚੱਕਣੀ ਆਪਦੀ ਗਰਦਨ ਨਾਲ ਆਇਆ, ਆਪੇ ਚੱਕ ਲਿਆ ਕਰੂਗਾ। ਮੇਰੇ ਛੇ ਜਾਨਵਰ ਨੇ, ਉਹਨਾਂ ਨੂੰ ਸਾਂਭ ਲੈ, 6 ਕਿੱਲੇ ਤੇਰੇ ਕੋਲੇ ਵਿਹਲੇ ਨੇ। ਠੀਕ ਹੈ ਨਾ? ਮੈਂ ਲਿਆ ਕੇ ਦਿੰਨਾ ਚੰਗਾ ਫਿਰ। ਉਹ ਖੜ, ਖੜ, ਖੜ। ਉਹ ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਪਹਿਲੀ ਵਾਰ ਮਾਲਕ ਤੋਂ ਕੁੰਡੀ ਲਾਉਣ ਦੀ ਸਕੀਮ ਚਲਾਈ ਤੀ ਸਾਲੀ, ਉਹ ਵੀ ਨਹੀਂ ਕੰਮ ਦੀ। ਆਇਆ ਉਰੇ ਜਾਨਵਰ ਕਿਰਾਏ ਤੇ ਦੇਣ। ਹਾਥੀ ਹੈ ਇੱਕ, ਇੱਕ ਜਿਰਾਫ ਹੈ, ਇੱਕ ਗੈਂਡਾ ਹੈ, ਇੱਕ ਬੱਕਰੀ ਹੈ। ਲੈ, ਕਹੇ ਜੇ ਜਾਨਵਰ ਲੈ ਕੇ ਆ ਰਿਹਾ। ਗੈਂਡਾ ਮੇਰੀਆਂ ਬੈੜੀਆਂ ਨੂੰ ਨਹੀਂ ਪਲਟਾ ਕੇ ਮਰੂਗਾ ਗਵਾਂਢੀਆਂ ਦੇ ਘਰੇ ਸਾਰੀਆਂ। ਹਾਥੀ ਮੇਰੀਆਂ ਕੰਧਾਂ ਢਾ ਦੂਗਾ। ਗੈਂਡੇ ਦੇ ਮੈਂ ਰੱਸਾ ਪਾ ਕੇ ਪਹਿਲਾਂ ਟੋਬੇ 'ਚ ਲੈ ਕੇ ਜਾਇਆ ਕਰੂਗਾ। ਇੱਕ ਸ਼ੇਰ ਵੀ ਦੇ ਜੀ, ਇੱਕ ਨਾਲ ਬਘਿਆੜ ਦੇ ਜੀ, ਇੱਕ ਰਿੱਛ ਬੰਨ੍ਹ ਜਾ ਇੱਥੇ, ਸਫਾਇਆ ਹੋ ਜਾਣਾ ਸਾਡਾ ਛੇਤੀ ਏ। ਤੂੰ ਜਹਾਜ਼ ਚੜ੍ਹ ਕੇ ਬਾਹਰ ਵਗ ਜੀਂ, ਅਸੀਂ ਬਾਗਲ ਚੋਂ ਬਾਹਰ ਵਗ ਜਾਂਗੇ। ਲੋਕਾਂ ਨੂੰ ਕੰਮ ਕਰਕੇ ਤੀਹ ਲੱਗਦੀ ਐ, ਇੱਥੇ ਸਾਲੀ ਗੱਲ ਸੁਣ ਕੇ ਲੱਗ ਗਈ। ਚੱਲ ਓਏ ਪਾਣੀ ਦੀ ਘੁੱਟ ਪੀਏ। ਭਗਤੂ ਰਾਮਾ ਸੰਨੀ ਰਲਾ ਲੈ, ਇਹੋ ਜਿਹੇ ਸੌਦਿਆਂ ਤੋਂ ਰਹਿਣ ਦੇ, ਤੂੰ ਨਾ ਵਿੱਚ ਵੜਿਆ ਕਰ।